ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪੰਛੀਆਂ ਦਾ ਝੁੰਡ ਖਾਣੇ ਦੀ ਤਲਾਸ਼ ਦੇ ਵਿੱਚ ਉੱਡਿਆ, ਤਾਂ ਕਹਿੰਦੇ ਉਹ ਪੰਛੀਆਂ ਦਾ ਉੱਡਦਿਆਂ ਉੱਡਦਿਆਂ ਧਿਆਨ ਧਰਤੀ ਤੇ ਪਏ ਚੋਗੇ ਤੇ ਪੈ ਗਿਆ। ਇੱਕ ਇੱਕ ਕਰਕੇ ਸਾਰੇ ਪੰਛੀ ਧਰਤੀ ਤੇ ਉਤਰ ਕੇ ਉਹ ਚੋਗਾ ਚੁਗਣ ਲੱਗੇ, ਪਰ ਇੱਕ ਪੰਛੀ ਉਹਨਾਂ ਦਾ ਸਾਥੀ ਹਾਲੇ ਵੀ ਆਸਮਾਨ ਦੇ ਵਿੱਚ ਉੱਡ ਰਿਹਾ ਸੀ, ਧਰਤੀ ਤੇ ਨਹੀਂ ਸੀ ਉਤਰ ਰਿਹਾ। ਉਹ ਪੰਛੀ ਸੀ ਇੱਕ ਬਿਮਾਰ ਘੁੱਗੀ, ਕਾਫੀ ਦਿਨਾਂ ਤੋਂ ਬਿਮਾਰ ਸੀ। ਬੜੀ ਹਿੰਮਤ ਕਰਕੇ ਉਹਨੇ ਆਸਮਾਨ ਦੇ ਵਿੱਚ ਉਡਾਰੀ ਤਾਂ ਭਰ ਲਈ, ਪਰ ਹੁਣ ਉਹ ਸੋਚ ਰਹੀ ਸੀ ਕਿ ਜੇ ਮੈਂ ਧਰਤੀ ਤੇ ਚੋਗਾ ਚੁਗਣ ਦੇ ਲਈ ਉਤਰ ਗਈ ਤਾਂ ਮੇਰੇ ਤੋਂ ਦੁਬਾਰਾ ਨਹੀਂ ਉੱਡਿਆ ਜਾਣਾ। ਇਸ ਕਰਕੇ ਉਹ ਆਸਮਾਨ ਦੇ ਵਿੱਚ ਹੀ ਉੱਡ ਰਹੀ ਸੀ। ਪਰ ਕਹਿੰਦੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ। ਕੁਝ ਭੁੱਖ ਕਰਕੇ, ਕੁਝ ਕਈ ਦਿਨਾਂ ਦੀ ਬਿਮਾਰੀ ਕਰਕੇ ਉਹ ਘੁੱਗੀ ਦਾ ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ ਸੀ। ਇਸ ਕਰਕੇ ਘੁੱਗੀ ਨੇ ਇਹ ਫੈਸਲਾ ਲਿਆ ਕਿ ਇਸ ਤਰ੍ਹਾਂ ਭੁੱਖ ਦੇ ਨਾਲ ਮਰਨ ਦੇ ਨਾਲੋਂ ਚੰਗਾ ਹੈ ਕਿ ਧਰਤੀ ਤੇ ਜਾ ਕੇ ਕੁਝ ਚੋਗਾ ਚੁਗ ਲਵਾਂ, ਸਰੀਰ ਨੂੰ ਕੁਝ ਤਾਕਤ ਮਿਲੇਗੀ, ਬਾਅਦ ਦੀ ਬਾਅਦ ਵਿੱਚ ਦੇਖਾਂਗੇ ਕਿ ਉੱਡਿਆ ਜਾਂਦਾ ਹੈ ਜਾਂ ਨਹੀਂ ਉੱਡਿਆ ਜਾਂਦਾ। ਕਹਿੰਦੇ ਸਾਰੀ ਗੱਲ ਪਰਮਾਤਮਾ ਤੇ ਸੁੱਟ ਕੇ ਧਰਤੀ ਤੇ ਜਾ ਕੇ ਚੋਗਾ ਚੁਗਣ ਲੱਗੀ। ਕਹਿੰਦੇ ਉਹਦੇ ਨਾਲ ਦੇ ਸਾਥੀ ਚੋਗਾ ਚੁਗ ਕੇ ਉੱਡ ਗਏ, ਆਪੋ ਆਪਣੇ ਘਰਾਂ ਨੂੰ, ਆਪਣੇ ਆਲ੍ਹਣਿਆਂ ਨੂੰ ਪਰਤ ਗਏ। ਪਰ ਕਹਿੰਦੇ ਇਹ ਘੁੱਗੀ ਤੋਂ ਦੁਬਾਰਾ ਉੱਡਿਆ ਨਾ ਗਿਆ। ਕੋਸ਼ਿਸ਼ ਤਾਂ ਬਹੁਤ ਕੀਤੀ ਪਰ ਨਾ ਹੀ ਉੱਡ ਪਾਈ। ਕਹਿੰਦੇ ਜਦੋਂ ਇਹ ਵਾਰ-ਵਾਰ ਉੱਡਣ ਦੀ ਕੋਸ਼ਿਸ਼ ਕਰ ਰਹੀ ਸੀ, ਇਹਦੇ ਤੋਂ ਉੱਡਿਆ ਨਹੀਂ ਸੀ ਜਾ ਰਿਹਾ, ਤਾਂ ਇਹ ਸਭ ਕੁਝ ਇੱਕ ਕਾਂ ਦੇਖ ਰਿਹਾ ਸੀ। ਤਾਂ ਕਾਂ ਬਾਰੇ ਆਪਾਂ ਨੂੰ ਸਭ ਨੂੰ ਪਤਾ ਵੀ ਬੜਾ ਹੀ ਚਲਾਕ ਚੁਸਤ ਪੰਛੀ ਆ। ਕਹਿੰਦੇ ਕਾਂ ਝੱਟ ਸਮਝ ਗਿਆ ਵੀ ਇਹ ਘੁੱਗੀ ਬਿਮਾਰ ਆ, ਇਹਦੇ ਤੋਂ ਉੱਡਿਆ ਨਹੀਂ ਜਾ ਰਿਹਾ। ਤਾਂ ਕਹਿੰਦੇ ਕਾਂ ਨੇ ਮਨ ਵਿੱਚ ਸੋਚਿਆ ਵੀ ਕਿਉਂ ਨਾ ਇਸ ਘੁੱਗੀ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਜੇ ਕਿਤੇ ਇਹ ਇੱਥੇ ਹੀ ਮਰ ਮੁੱਕ ਗਈ ਤਾਂ ਮੇਰਾ ਭੋਜਨ ਬਣ ਜਾਵੇਗੀ। ਇਸ ਕਰਕੇ ਕਹਿੰਦੇ ਉਹਨੇ ਕਾਂ ਕਾਂ ਕਰਕੇ ਉਹ ਘੁੱਗੀ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਹੋਰ ਵੀ ਸਾਥੀਆਂ ਨੂੰ ਬੁਲਾ ਲਿਆ। ਸਾਰੇ ਕਾਂ ਉਹ ਘੁੱਗੀ ਦੇ ਆਲੇ ਦੁਆਲੇ ਕਾਂ ਕਾਂ ਕਰਨ ਲੱਗੇ। ਘੁੱਗੀ ਬਹੁਤ ਪਰੇਸ਼ਾਨ ਹੋ ਰਹੀ ਸੀ। ਕਹਿੰਦੇ ਜਦੋਂ ਘੁੱਗੀ ਨੂੰ ਕੋਈ ਰਾਹ ਨਾ ਦਿਸਿਆ ਇਹਨਾਂ ਤੋਂ ਖਹਿੜਾ ਛਡਾਉਣ ਦਾ, ਤਾਂ ਘੁੱਗੀ ਨੇ ਪਰਮਾਤਮਾ ਦੇ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਪਰਮਾਤਮਾ ਜੀ, ਹੁਣ ਤੁਸੀਂ ਹੀ ਮੇਰੀ ਰੱਖਿਆ ਕਰੋ। ਤਾਂ ਫਿਰ ਕਹਿੰਦੇ ਆ ਨਾ, ਜਦੋਂ ਪਰਮਾਤਮਾ ਜੀ ਨੇ ਕਿਸੇ ਨੂੰ ਰੱਖਣਾ ਹੋਵੇ ਤਾਂ ਪਰਮਾਤਮਾ ਜੀ ਰਾਹ ਆਪਣੇ ਆਪ ਹੀ ਬਣਾ ਦਿੰਦੇ ਆ, ਅਕਲਾਂ ਆਪੇ ਹੀ ਦੇ ਦਿੰਦੇ ਆ। ਬਸ ਉਸੇ ਤਰ੍ਹਾਂ ਪਰਮਪਿਤਾ ਪਰਮਾਤਮਾ ਜੀ ਨੇ ਉਹ ਘੁੱਗੀ ਨੂੰ ਵੀ ਰਾਹ ਦਿਖਾਇਆ। ਉਹ ਘੁੱਗੀ ਦਾ ਧਿਆਨ ਸਾਹਮਣੇ ਇੱਕ ਝਾੜੀ ਤੇ ਪਿਆ ਤੇ ਉਹ ਝਾੜੀ ਨੂੰ ਦੇਖ ਕੇ ਘੁੱਗੀ ਦੇ ਮਨ ਵਿੱਚ ਖਿਆਲ ਆ ਗਿਆ ਵੀ ਇਹ ਝਾੜੀ ਦੇ ਵਿੱਚ ਲੁੱਕ ਕੇ ਹੀ ਮੈਂ ਇਹ ਕਾਵਾਂ ਤੋਂ ਆਪਣੀ ਜਾਨ ਬਚਾ ਸਕਦੀ ਹਾਂ। ਕਹਿੰਦੇ ਜਿਵੇਂ ਤਿਵੇਂ ਕਰਕੇ ਘੁੱਗੀ ਉਹ ਝਾੜੀ ਤੱਕ ਪਹੁੰਚ ਗਈ, ਝਾੜੀ ਦੇ ਵਿੱਚ ਜਾ ਕੇ ਲੁਕ ਗਈ। ਕਾਵਾਂ ਨੇ ਬਹੁਤ ਰੌਲਾ ਰੱਪਾ ਪਾਇਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਘੁੱਗੀ ਝਾੜੀ ਦੇ ਵਿੱਚੋਂ ਬਾਹਰ ਆ ਜਾਵੇ, ਪਰ ਕਹਿੰਦੇ ਉਹ ਘੁੱਗੀ ਝਾੜੀ ਚੋਂ ਬਾਹਰ ਨਹੀਂ ਆਈ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਰਾਤ ਪੈ ਗਈ। ਕਹਿੰਦੇ ਹੁਣ ਕਾਵਾਂ ਨੂੰ ਵੀ ਉੱਥੋਂ ਜਾਣਾ ਪਿਆ। ਕਾਂ ਆਪੋ ਆਪਣੇ ਘਰਾਂ ਨੂੰ ਪਰਤ ਗਏ। ਕਹਿੰਦੇ ਇੱਧਰ ਘੁੱਗੀ ਦੀ ਵੀ ਜਾਨ ਵਿੱਚ ਜਾਨ ਆਈ ਵੀ ਚਲੋ ਇਹਨਾਂ ਕਾਵਾਂ ਤੋਂ ਖਹਿੜਾ ਛੁੱਟਾ। ਕਹਿੰਦੇ ਘੁੱਗੀ ਨੇ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕੀਤਾ ਕਿ ਪਰਮਾਤਮਾ ਜੀ ਤੁਹਾਡਾ ਸ਼ੁਕਰ ਆ, ਤੁਸੀਂ ਇਹਨਾਂ ਕਾਵਾਂ ਤੋਂ ਮੇਰੀ ਜਾਨ ਬਚਾ ਲਈ। ਕਹਿੰਦੇ ਕੁਝ ਸਮਾਂ ਬੀਤਿਆ ਤਾਂ ਘੁੱਗੀ ਦੇ ਕੰਨਾਂ ਦੇ ਵਿੱਚ ਕੁਝ ਇਨਸਾਨਾਂ ਦੀ ਆਵਾਜ਼ ਪਈ। ਕਹਿੰਦੇ ਘੁੱਗੀ ਨੇ ਝਾੜੀ ਦੇ ਵਿੱਚੋਂ ਹੀ ਦੇਖਣ ਦੀ ਕੋਸ਼ਿਸ਼ ਕੀਤੀ ਵੀ ਇੱਥੇ ਕੌਣ ਆਇਆ ਹੈ। ਤਾਂ ਘੁੱਗੀ ਨੇ ਦੇਖਿਆ ਕਿ ਇੱਕ ਸਾਧੂ ਜੀ ਆਪਣੇ ਚੇਲਿਆਂ ਦੇ ਸਮੇਤ ਇੱਥੇ ਆਣ ਠਹਿਰੇ ਨੇ। ਘੁੱਗੀ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤਾਂ ਸਾਧੂ ਜੀ ਆਪਣੇ ਚੇਲਿਆਂ ਨੂੰ ਕਹਿ ਰਹੇ ਸੀ ਕਿ ਤੁਸੀਂ ਇੱਥੇ ਹੀ ਆਪਣੇ ਰਹਿਣ ਦਾ ਇੰਤਜ਼ਾਮ ਕਰੋ, ਕਿਉਂਕਿ ਹੁਣ ਆਪਾਂ ਕੁਝ ਦਿਨ ਇੱਥੇ ਹੀ ਰੁਕਾਂਗੇ। ਕਹਿੰਦੇ ਉਹ ਸਾਧੂ ਜੀ ਦੇ ਚੇਲਿਆਂ ਨੇ ਉੱਥੇ ਹੀ ਇੱਕ ਝੋਪੜੀ ਤਿਆਰ ਕਰ ਲਈ ਅਤੇ ਸਾਧੂ ਜੀ ਨੂੰ ਉਹ ਝੋਪੜੀ ਦੇ ਵਿੱਚ ਆਰਾਮ ਕਰਨ ਦੇ ਲਈ ਕਿਹਾ। ਆਪ ਚੇਲੇ ਖਾਣਾ ਬਣਾਉਣ ਲੱਗ ਗਏ। ਜਦੋਂ ਖਾਣਾ ਤਿਆਰ ਹੋਇਆ ਤਾਂ ਉਹਨਾਂ ਨੇ ਥਾਲੀ ਤਿਆਰ ਕਰਕੇ ਉਹ ਸਾਧੂ ਸੰਤ ਜੀ ਦੇ ਅੱਗੇ ਭੇਟ ਕੀਤੀ। ਕਹਿੰਦੇ ਉਹ ਸੰਤ ਜੀ ਨੇ ਪਹਿਲਾਂ ਪਰਮਾਤਮਾ ਜੀ ਦਾ ਸ਼ੁਕਰਾਨਾ ਕੀਤਾ ਤੇ ਖਾਣੇ ਨੂੰ ਭੋਗ ਲਗਾਇਆ। ਕੁਝ ਖਾਣਾ ਕੱਢ ਕੇ ਇੱਕ ਸਾਈਡ ਦੇ ਉੱਤੇ ਰੱਖ ਦਿੱਤਾ। ਕਹਿੰਦੇ ਉਹ ਕੱਢਿਆ ਹੋਇਆ ਖਾਣਾ ਸਾਧੂ ਜੀ ਦੇ ਚੇਲਿਆਂ ਨੇ ਉਹ ਝਾੜੀ ਤੇ ਲਾਗੇ ਰੱਖ ਦਿੱਤਾ, ਜਿਸ ਝਾੜੀ ਦੇ ਵਿੱਚ ਉਹ ਘੁੱਗੀ ਲੁਕੀ ਸੀ। ਤਾਂ ਕਹਿੰਦੇ ਉਹ ਘੁੱਗੀ ਨੂੰ ਤਾਂ ਬੈਠਿਆਂ ਬਿਠਾਇਆ ਭੋਜਨ ਮਿਲ ਗਿਆ। ਕਹਿੰਦੇ ਘੁੱਗੀ ਨੇ ਵੀ ਉਹ ਭੋਜਨ ਛਕ ਕੇ ਪਰਮਾਤਮਾ ਜੀ ਦਾ ਬਹੁਤ ਸ਼ੁਕਰਾਨਾ ਕੀਤਾ ਕਿ ਪਰਮਾਤਮਾ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਬੈਠਿਆਂ ਬਿਠਾਇਆ ਹੀ ਇਹ ਭੋਜਨ ਪ੍ਰਸ਼ਾਦਾ ਦੇ ਦਿੱਤਾ। ਕਹਿੰਦੇ ਹੁਣ ਹਰ ਰੋਜ਼ ਇਸੇ ਤਰ੍ਹਾਂ ਹੋਣ ਲੱਗਾ। ਜਦੋਂ ਹੀ ਉਹ ਸਾਧੂ ਜੀ ਭੋਜਨ ਛਕਦੇ ਤਾਂ ਕੁਝ ਭੋਜਨ ਕੱਢ ਕੇ ਉਹ ਝਾੜੀ ਦੇ ਲਾਗੇ ਰੱਖ ਦਿੰਦੇ ਸਨ ਅਤੇ ਉਹ ਭੋਜਨ ਨੂੰ ਹਰ ਰੋਜ਼ ਉਹ ਘੁੱਗੀ ਛਕ ਲਿਆ ਕਰਦੀ। ਕਹਿੰਦੇ ਇਦਾਂ ਹੀ ਦਿਨ ਬੀਤਣ ਲੱਗੇ। ਕਹਿੰਦੇ ਹੁਣ ਘੁੱਗੀ ਨੂੰ ਬੈਠਿਆਂ ਬਿਠਾਇਆ ਭੋਜਨ ਵੀ ਮਿਲ ਰਿਹਾ ਸੀ ਅਤੇ ਬਹੁਤ ਸਾਰੇ ਗਿਆਨ ਦੀਆਂ ਗੱਲਾਂ ਵੀ ਮਿਲ ਰਹੀਆਂ ਸਨ, ਕਿਉਂਕਿ ਉਹ ਸਾਧੂ ਜੀ ਬੜੇ ਹੀ ਗਿਆਨੀ ਪੁਰਸ਼ ਸਨ, ਪਰਮਪਿਤਾ ਪਰਮਾਤਮਾ ਜੀ ਦੀ ਭਗਤੀ ਕਰਨ ਵਾਲੇ ਪੁਰਸ਼ ਸਨ। ਕਹਿੰਦੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਾ ਕਿ ਇੱਥੇ ਇੱਕ ਬਹੁਤ ਗਿਆਨੀ ਸਾਧੂ ਜੀ ਆਏ ਨੇ, ਤਾਂ ਬਹੁਤ ਸਾਰੇ ਲੋਕ ਸਾਧੂ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੇ, ਸਾਧੂ ਜੀ ਤੋਂ ਆਪਣੀ ਜ਼ਿੰਦਗੀ ਦੀਆਂ, ਆਪਣੇ ਘਰ ਦੀਆਂ ਪਰੇਸ਼ਾਨੀਆਂ ਦੇ ਹੱਲ ਪੁੱਛਦੇ। ਸਾਧੂ ਜੀ ਸਭ ਨੂੰ ਬੜੇ ਪਿਆਰ ਨਾਲ ਸਮਝਾਉਂਦੇ ਸਨ।
ਕਹਿੰਦੇ ਇਸ ਤਰ੍ਹਾਂ ਉਹ ਘੁੱਗੀ ਵੀ ਸਾਧੂ ਜੀ ਦੀਆਂ ਗੱਲਾਂ ਸੁਣਦੀ ਰਹਿੰਦੀ ਸੀ। ਘੁੱਗੀ ਦੀ ਵੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਬਦਲਾਅ ਆਇਆ। ਕਹਿੰਦੇ ਘੁੱਗੀ ਇਨਸਾਨਾਂ ਦੀ ਭਾਸ਼ਾ ਸਮਝਦੀ ਤਾਂ ਪਹਿਲਾਂ ਹੀ ਸੀ, ਹੁਣ ਤਾਂ ਇਨਸਾਨਾਂ ਵਾਂਗੂ ਬੋਲਣ ਵੀ ਲੱਗੀ। ਕਹਿੰਦੇ ਇਦਾਂ ਹੀ ਸਮਾਂ ਬੀਤਦਾ ਗਿਆ। ਹੁਣ ਘੁੱਗੀ ਠੀਕ ਹੋ ਰਹੀ ਸੀ। ਕਹਿੰਦੇ ਜਦੋਂ ਦੋ ਕੁ ਮਹੀਨੇ ਦਾ ਸਮਾਂ ਬੀਤਿਆ ਤਾਂ ਸਾਧੂ ਜੀ ਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਹੁਣ ਆਪਾਂ ਇੱਥੋਂ ਅੱਗੇ ਨੂੰ ਚਾਲੇ ਪਾਈਏ। ਕਹਿੰਦੇ ਸਾਧੂ ਜੀ ਆਪਣੇ ਚੇਲਿਆਂ ਦੇ ਸਮੇਤ ਅਗਲੇ ਪਿੰਡ ਨੂੰ ਤੁਰ ਪਏ। ਤੇ ਇੱਧਰ ਇਹ ਘੁੱਗੀ ਨੇ ਵੀ ਇਹ ਜਗ੍ਹਾ ਛੱਡਣ ਦਾ ਫੈਸਲਾ ਕਰ ਲਿਆ, ਕਿਉਂਕਿ ਘੁੱਗੀ ਹੁਣ ਬਿਲਕੁਲ ਤੰਦਰੁਸਤ ਹੋ ਚੁੱਕੀ ਸੀ। ਤਾਂ ਪਹਿਲਾਂ ਵਾਂਗ ਜ਼ਿੰਦਗੀ ਜਿਉਣ ਦਾ ਫੈਸਲਾ ਕੀਤਾ ਕਿ ਹੁਣ ਮੈਂ ਆਪਣੇ ਭੋਜਨ ਦਾ ਇੰਤਜ਼ਾਮ ਖੁਦ ਕਰਿਆ ਕਰਾਂਗੀ। ਕਹਿੰਦੇ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਅੱਜ ਕਾਫੀ ਦਿਨਾਂ ਬਾਅਦ ਉਹਨੇ ਆਸਮਾਨ ਦੇ ਵਿੱਚ ਉਡਾਰੀ ਭਰੀ। ਕਹਿੰਦੇ ਆਸਮਾਨ ਦੇ ਵਿੱਚ ਉਡਾਰੀ ਭਰ ਕੇ ਬੜੀ ਖੁਸ਼ ਹੋਈ। ਕਹਿੰਦੇ ਉੱਡਦਿਆਂ ਉੱਡਦਿਆਂ ਘੁੱਗੀ ਨੂੰ ਭੁੱਖ ਲੱਗੀ ਤਾਂ ਘੁੱਗੀ ਨੇ ਇੱਧਰ ਉੱਧਰ ਭੋਜਨ ਲੱਭਣਾ ਸ਼ੁਰੂ ਕਰ ਦਿੱਤਾ। ਕਹਿੰਦੇ ਅਚਾਨਕ ਉਹਦਾ ਧਿਆਨ ਧਰਤੀ ਤੇ ਪਏ ਚੋਗੇ ਵੱਲ ਪਿਆ। ਤਾਂ ਕਹਿੰਦੇ ਜਿਉਂ ਹੀ ਘੁੱਗੀ ਉਹ ਚੋਗਾ ਚੁਗਣ ਦੇ ਲਈ ਧਰਤੀ ਤੇ ਆਈ, ਚੋਗਾ ਚੁਗਣਾ ਸ਼ੁਰੂ ਕੀਤਾ ਤਾਂ ਸ਼ਿਕਾਰੀ ਨੇ ਆਪਣਾ ਜਾਲ ਘੁੱਗੀ ਤੇ ਸੁੱਟ ਦਿੱਤਾ। ਅਸਲ ਦੇ ਵਿੱਚ ਉਹ ਚੋਗਾ ਪਾਇਆ ਹੀ ਸ਼ਿਕਾਰੀ ਨੇ ਸੀ, ਕਿਉਂਕਿ ਸ਼ਿਕਾਰੀ ਹਰ ਰੋਜ਼ ਇਸੇ ਤਰ੍ਹਾਂ ਚੋਗਾ ਪਾਉਂਦਾ। ਪੰਛੀ ਜਦੋਂ ਵੀ ਚੋਗਾ ਚੁਗਣ ਦੇ ਲਈ ਆਉਂਦੇ ਤਾਂ ਆਪਣਾ ਜਾਲ ਸੁੱਟ ਕੇ ਉਹਨਾਂ ਨੂੰ ਕੈਦ ਕਰ ਲੈਂਦਾ, ਫਿਰ ਬਾਜ਼ਾਰ ਵਿੱਚ ਵੇਚ ਕੇ ਪੈਸੇ ਕਮਾਉਂਦਾ ਸੀ। ਪਰ ਅੱਜ ਹੋਰ ਕੋਈ ਵੀ ਪੰਛੀ ਇਹਦੇ ਅੜਿੱਕੇ ਨਹੀਂ ਚੜ੍ਹਿਆ, ਸਿਰਫ ਇਹ ਘੁੱਗੀ ਹੀ ਇਹਦੇ ਜਾਲ ਵਿੱਚ ਫਸ ਪਾਈ। ਕਹਿੰਦੇ ਇਹ ਘੁੱਗੀ ਨੂੰ ਲੈ ਕੇ ਆਪਣੇ ਘਰ ਚਲਿਆ ਗਿਆ। ਜਾ ਕੇ ਪਤਨੀ ਨੂੰ ਕਿਹਾ ਵੀ ਅੱਜ ਹੋਰ ਕੋਈ ਵੀ ਪੰਛੀ ਨਹੀਂ ਸੀ ਮਿਲਿਆ, ਸਿਰਫ ਇਹ ਘੁੱਗੀ ਹੀ ਜਾਲ ਵਿੱਚ ਫਸੀ, ਇਸ ਕਰਕੇ ਇਹਨੂੰ ਮੈਂ ਘਰ ਲੈ ਆਇਆ ਹਾਂ। ਕੱਲ੍ਹ ਨੂੰ ਹੋਰ ਜਦ ਪੰਛੀ ਆਉਣਗੇ ਤਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੀ ਬਾਜ਼ਾਰ ਵਿੱਚ ਵੇਚਾਂਗਾ। ਕਹਿੰਦੇ ਉਹ ਘੁੱਗੀ ਨੂੰ ਪਿੰਜਰੇ ਦੇ ਵਿੱਚ ਕੈਦ ਕਰ ਲਿਆ। ਤਾਂ ਘੁੱਗੀ ਇੱਕਦਮ ਇਨਸਾਨੀ ਆਵਾਜ਼ ਦੇ ਵਿੱਚ ਬੋਲੀ ਕਿ ਕਿਰਪਾ ਕਰਕੇ ਮੈਨੂੰ ਇਹ ਪਿੰਜਰੇ ਦੇ ਵਿੱਚੋਂ ਆਜ਼ਾਦ ਕਰ ਦਿਓ। ਕਹਿੰਦੇ ਸ਼ਿਕਾਰੀ ਅਤੇ ਉਹਦੀ ਪਤਨੀ ਨੇ ਜਦੋਂ ਇਹ ਇਨਸਾਨੀ ਆਵਾਜ਼ ਸੁਣੀ ਤਾਂ ਉਹਨਾਂ ਨੇ ਪੁੱਛਿਆ ਕਿ ਘੁੱਗੀਏ, ਤੂੰ ਬੋਲ ਰਹੀ ਆ? ਤਾਂ ਘੁੱਗੀ ਨੇ ਦੱਸਿਆ ਕਿ ਹਾਂ, ਇਹ ਮੈਂ ਹੀ ਬੋਲ ਰਹੀ ਹਾਂ, ਮੈਂ ਕੋਈ ਆਮ ਘੁੱਗੀ ਨਹੀਂ ਹਾਂ, ਮੈਂ ਇੱਕ ਸਾਧੂ ਫਕੀਰ ਦੀ ਸੰਗਤ ਕੀਤੀ ਆ। ਉਹ ਸਾਧੂ ਫਕੀਰ ਨੇ ਮੈਨੂੰ ਬਹੁਤ ਗਿਆਨ ਦੀਆਂ ਗੱਲਾਂ ਸਮਝਾਈਆਂ ਨੇ। ਮੇਰੇ ਕੋਲ ਸਦਾ ਅਮਰ ਰਹਿਣ ਦਾ ਇੱਕ ਮੰਤਰ ਆ, ਉਹ ਮੰਤਰ ਮੈਂ ਤੁਹਾਨੂੰ ਦੱਸ ਸਕਦੀ ਹਾਂ ਜੇ ਤੁਸੀਂ ਮੈਨੂੰ ਆਜ਼ਾਦ ਕਰ ਦਿਓ। ਕਹਿੰਦੇ ਉਹ ਦੋਵੇਂ ਪਤੀ ਪਤਨੀ ਇਹ ਘੁੱਗੀ ਦੀਆਂ ਗੱਲਾਂ ਸੁਣ ਕੇ ਬੜੇ ਹੈਰਾਨ ਹੋਏ ਕਿ ਇੱਕ ਘੁੱਗੀ ਇਨਸਾਨੀ ਭਾਸ਼ਾ ਵਿੱਚ ਕਿੰਜ ਬੋਲ ਸਕਦੀ ਆ, ਪਰ ਸਾਹਮਣੇ ਦੇਖ ਰਹੇ ਸਨ ਇਸ ਕਰਕੇ ਉਹਨਾਂ ਨੇ ਕਿਹਾ ਵੀ ਘੁੱਗੀਏ, ਅਸੀਂ ਤੇਰੇ ਤੇ ਕਿੰਜ ਯਕੀਨ ਕਰ ਲਈਏ ਕਿ ਤੇਰੇ ਕੋਲ ਅਮਰ ਰਹਿਣ ਦਾ ਮੰਤਰ ਆ ਜਾਂ ਤੇਰੇ ਕੋਲ ਬਹੁਤ ਗਿਆਨ ਆ। ਪਹਿਲਾਂ ਤੂੰ ਸਾਨੂੰ ਕੁਝ ਗਿਆਨ ਦੇ, ਗਿਆਨ ਦੀਆਂ ਗੱਲਾਂ ਦੱਸ, ਫਿਰ ਹੀ ਅਸੀਂ ਤੈਨੂੰ ਇਹ ਪਿੰਜਰੇ ਦੇ ਵਿੱਚੋਂ ਆਜ਼ਾਦ ਕਰਾਂਗੇ। ਤਾਂ ਘੁੱਗੀ ਨੇ ਕਿਹਾ, ਫਿਰ ਪਹਿਲੀ ਗੱਲ ਗਿਆਨ ਦੀ ਪੱਲੇ ਬੰਨ੍ਹ ਲਓ, ਜੋ ਮੈਂ ਸੰਤਾਂ ਤੋਂ ਸਿੱਖੀ ਆ ਕਿ ਜਿਹਾ ਅੰਨ ਤੇਹਾ ਮਨ, ਜਿਹਾ ਮਨ ਉਵੇਂ ਦੀ ਬੁੱਧੀ, ਜਿਵੇਂ ਦੀ ਬੁੱਧੀ ਉਵੇਂ ਦੇ ਹੀ ਬੰਦੇ ਦੇ ਕਰਮ, ਤੇ ਜਿਵੇਂ ਦੇ ਬੰਦੇ ਦੇ ਕਰਮ ਉਵੇਂ ਦਾ ਹੀ ਉਹਨੂੰ ਫਲ ਮਿਲਦਾ ਹੈ। ਕਹਿੰਦੇ ਸ਼ਿਕਾਰੀ ਅਤੇ ਉਹਦੀ ਪਤਨੀ ਨੂੰ ਇਹ ਗੱਲ ਬਹੁਤ ਚੰਗੀ ਲੱਗੀ। ਕਿਹਾ, ਘੁੱਗੀਏ, ਤੂੰ ਤਾਂ ਸੱਚੀ ਬਹੁਤ ਹੀ ਗਿਆਨੀ ਆ, ਤੇਰੇ ਕੋਲ ਤਾਂ ਬਹੁਤ ਗਿਆਨ ਆ, ਸਾਨੂੰ ਹੋਰ ਵੀ ਕੋਈ ਗਿਆਨ ਦੇ। ਤਾਂ ਘੁੱਗੀ ਨੇ ਕਿਹਾ, ਦੂਸਰੀ ਗੱਲ ਕਿ ਬੀਤੀ ਗੱਲ ਤੇ ਕਦੇ ਵੀ ਪਛਤਾਵਾ ਨਹੀਂ ਕਰਨਾ ਚਾਹੀਦਾ। ਜੇ ਕੋਈ ਅਤੀਤ ਵਿੱਚ ਗਲਤੀ ਹੋ ਗਈ ਤਾਂ ਉਹਦੇ ਤੋਂ ਸਬਕ ਲੈਣਾ ਚਾਹੀਦਾ ਹੈ, ਨਾ ਕਿ ਹਰ ਵੇਲੇ ਉਹਦੇ ਬਾਰੇ ਸੋਚ-ਸੋਚ ਕੇ ਰੋਂਦੇ ਰਹਿਣਾ। ਸਬਕ ਲੈ ਕੇ ਅੱਗੇ ਵਧਣਾ ਹੀ ਜ਼ਿੰਦਗੀ ਆ। ਉਹਨਾਂ ਨੇ ਕਿਹਾ ਵੀ ਇਹ ਵੀ ਗੱਲ ਤੇਰੀ ਮੰਨਣ ਵਾਲੀ ਆ, ਹੋਰ ਵੀ ਦੱਸ। ਨੇ ਕਿਹਾ ਵੀ ਤੀਸਰੀ ਗੱਲ, ਕਦੇ ਵੀ ਕਿਸੇ ਅਸੰਭਵ ਗੱਲ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ। ਪਤੀ ਪਤਨੀ ਨੇ ਕਿਹਾ ਵੀ ਇਹ ਵੀ ਤੇਰੀ ਗੱਲ ਬਹੁਤ ਚੰਗੀ ਲੱਗੀ ਆ, ਹੁਣ ਕੋਈ ਹੋਰ ਵੀ ਗਿਆਨ ਦੇ। ਤਾਂ ਘੁੱਗੀ ਨੇ ਕਿਹਾ ਵੀ ਚੌਥੀ ਗੱਲ ਆ, ਹੱਥ ਆਈ ਚੀਜ਼ ਕਦੇ ਨਹੀਂ ਗਵਾਉਣੀ ਚਾਹੀਦੀ। ਚੀਜ਼ ਭਾਵੇਂ ਥੋੜ੍ਹੀ ਹੋਵੇ ਭਾਵੇਂ ਜ਼ਿਆਦਾ, ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਆਪਣੇ ਕੋਲ ਰੱਖ ਲੈਣੀ ਚਾਹੀਦੀ ਆ। ਕਹਿੰਦੇ ਇਹ ਗੱਲ ਵੀ ਸ਼ਿਕਾਰੀ ਨੂੰ ਅਤੇ ਉਹਦੀ ਪਤਨੀ ਨੂੰ ਬੜੀ ਪਸੰਦ ਆਈ। ਕਿਹਾ ਵੀ ਘੁੱਗੀਏ, ਤੂੰ ਤਾਂ ਸੱਚੀ ਬੜੀ ਕੰਮ ਦੀ ਚੀਜ਼ ਆ, ਤੂੰ ਸੱਚੀ ਬਹੁਤ ਗਿਆਨੀ ਆ। ਹੁਣ ਤੂੰ ਸਾਨੂੰ ਜਲਦੀ ਦੇ ਨਾਲ ਉਹ ਮੰਤਰ ਵੀ ਦੱਸ ਦੇ ਜਿਸ ਮੰਤਰ ਦੇ ਨਾਲ ਬੰਦਾ ਸਦਾ ਅਮਰ ਹੋ ਜਾਂਦਾ ਏ। ਤਾਂ ਘੁੱਗੀ ਨੇ ਕਿਹਾ, ਉਹ ਮੰਤਰ ਮੈਂ ਤੁਹਾਨੂੰ ਇਹ ਪਿੰਜਰੇ ਦੇ ਵਿੱਚੋਂ ਬਾਹਰ ਆ ਕੇ ਹੀ ਦੱਸ ਸਕਦੀ ਹਾਂ, ਪਹਿਲਾਂ ਤੁਸੀਂ ਮੈਨੂੰ ਇਹ ਪਿੰਜਰੇ ਦੇ ਵਿੱਚੋਂ ਆਜ਼ਾਦ ਕਰੋ। ਤਾਂ ਕਹਿੰਦੇ ਪਤੀ ਪਤਨੀ ਨੇ ਜਲਦੀ ਦੇ ਨਾਲ ਪਿੰਜਰੇ ਦਾ ਢੱਕਣ ਖੋਲ੍ਹਿਆ। ਕਹਿੰਦੇ ਪਿੰਜਰੇ ਦੇ ਵਿੱਚੋਂ ਬਾਹਰ ਨਿਕਲ ਕੇ ਘੁੱਗੀ ਇੱਕ ਉੱਚੀ ਜਗ੍ਹਾ ਤੇ ਬੈਠ ਗਈ। ਉਹ ਸ਼ਿਕਾਰੀ ਅਤੇ ਉਹਦੀ ਪਤਨੀ ਕਹਿਣ ਲੱਗੇ ਵੀ ਘੁੱਗੀਏ, ਜਲਦੀ ਦੇ ਨਾਲ ਸਾਨੂੰ ਉਹ ਮੰਤਰ ਦੱਸ। ਘੁੱਗੀ ਹੱਸਣ ਲੱਗੀ। ਘੁੱਗੀ ਕਹਿਣ ਲੱਗੀ, ਮੂਰਖੋ, ਅਜਿਹਾ ਕੋਈ ਮੰਤਰ ਨਹੀਂ ਆ ਜੋ ਬੰਦੇ ਨੂੰ ਸਦਾ ਅਮਰ ਕਰ ਜਾਵੇ। ਜੇ ਭਲਾ ਕੋਈ ਐਸਾ ਮੰਤਰ ਹੁੰਦਾ ਤਾਂ ਫਿਰ ਮੈਂ ਤੇਰੇ ਤਰਲੇ ਕਿਉਂ ਕੱਢਦੀ? ਉਹ ਮੰਤਰ ਨੂੰ ਪੜ੍ਹ ਕੇ ਮੈਂ ਖੁਦ ਅਮਰ ਨਾ ਹੋ ਜਾਂਦੀ। ਇਹ ਕਹਿ ਕੇ ਘੁੱਗੀ ਹੱਸ ਕੇ ਉਡਾਰੀ ਮਾਰ ਗਈ ਅਤੇ ਉਡਾਰੀ ਮਾਰਦੀ ਹੋਈ ਜਾਂਦੀ ਜਾਂਦੀ ਸ਼ਿਕਾਰੀ ਨੂੰ ਕਹਿ ਗਈ ਕਿ ਇੱਕ ਗਿਆਨ ਦੀ ਗੱਲ ਮੈਂ ਤੈਨੂੰ ਆਪਣੇ ਕੋਲੋਂ ਦੱਸਣ ਜਾ ਰਹੀ ਹਾਂ, ਇਹਨੂੰ ਜ਼ਰੂਰ ਪੱਲੇ ਬੰਨ੍ਹੀਂ ਕਿ ਗਿਆਨ ਦੀਆਂ ਗੱਲਾਂ ਸੁਣ ਲੈਣ ਦੇ ਨਾਲ ਹੀ ਸਾਡਾ ਭਲਾ ਨਹੀਂ ਹੁੰਦਾ, ਉਹ ਗਿਆਨ ਦੀਆਂ ਗੱਲਾਂ ਨੂੰ ਸੁਣ ਕੇ ਆਪਣੇ ਆਪ ਦੇ ਉੱਤੇ ਲਾਗੂ ਵੀ ਕਰਨਾ ਪੈਂਦਾ ਏ। ਜੇ ਤੂੰ ਅੱਜ ਇਹ ਗੱਲ ਸਮਝੀ ਹੁੰਦੀ, ਮੰਨਿਆ ਹੁੰਦਾ, ਤਾਂ ਮੈਂ ਪਿੰਜਰੇ ਦੇ ਵਿੱਚ ਹੁੰਦੀ। ਮੈਂ ਤੈਨੂੰ ਕਿਹਾ ਸੀ ਕਿ ਹੱਥ ਆਈ ਚੀਜ਼ ਨੂੰ ਕਦੇ ਗਵਾਉਣਾ ਨਹੀਂ ਚਾਹੀਦਾ। ਤੁਸੀਂ ਸੁਣ ਕੇ ਤਾਂ ਬਹੁਤ ਵਾਹ ਵਾਹ ਕੀਤੀ, ਪਰ ਪਤੀ ਪਤਨੀ ਨੇ ਦੋਵਾਂ ਨੇ ਮੰਨਿਆ ਨਹੀਂ। ਤੁਸੀਂ ਮੈਨੂੰ ਆਪਣੇ ਹੱਥੋਂ ਗਵਾ ਲਿਆ। ਮੈਂ ਤੁਹਾਨੂੰ ਕਿਹਾ ਸੀ ਕਿ ਕਿਸੇ ਅਸੰਭਵ ਗੱਲ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ, ਪਰ ਤੁਸੀਂ ਮੇਰੇ ਵੱਲੋਂ ਅਮਰ ਰਹਿਣ ਦੀ ਗੱਲ ਤੇ ਯਕੀਨ ਕਰ ਲਿਆ। ਸੋ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਗਿਆਨ ਦੀਆਂ ਗੱਲਾਂ ਸੁਣ ਲੈਣ ਦੇ ਨਾਲ ਹੀ ਸਾਡਾ ਭਲਾ ਨਹੀਂ ਹੁੰਦਾ, ਬਲਕਿ ਉਸ ਗਿਆਨ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵਰਤਾਂਗੇ ਤਾਂ ਸਾਡਾ ਭਲਾ ਹੋਵੇਗਾ। ਸੋ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ।